ਤੁਸੀਂ ਕਹਿ ਰਹੇ ਹੋ ਕਿ 50% Agriculture ਪੂਲ ਦੇ ਵਿੱਚ ਪੰਜਾਬ ਯੋਗਦਾਨ ਪਾ ਰਿਹਾ, ਫਿਰ ਤੁਸੀਂ ਕਹਿ ਰਹੇ ਹੋ ਕਿ 6% ਸਿਰਫ MSP ਤੇ ਖਰੀਦੀ ਜਾ ਰਹੀ ਹੈ।
ਉਸ ਦਿਨ ਰਿਪੋਰਟ ਆ ਗਈ ਉਹ ਸਾਰੇ ਕੰਟਰੀ ਦਾ 6%।
ਇਹਨਾਂ ਦੋਵਾਂ 'ਚ ਫਰਕ ਕਿਵੇਂ ਆ ਗਿਆ? ਹਾਂ। ਹੂੰ ਹੂੰ
ਹੁਣ ਸਾਰੇ ਕੰਟਰੀ ਦੇ ਵਿੱਚ ਤੇ 371 ਲੱਖ ਟਨ ਹੋਈ ਹੈ ਨਾ ਜੀ, ਸਾਡੀ ਕਿੰਨੀ ਹੈ ਕੰਟਰੀਬਿਊਸ਼ਨ ਜਿਹੜਾ ਖਰੀਦੀ ਗਈ, ਵੇਚੀ ਗਈ?
ਹੂੰ ਹੂੰ
ਹੁਣ ਇਹ ਵੀ ਬੜਾ ਕਲੀਅਰ ਕਰਨਾ ਜ਼ਰੂਰੀ ਸੀ।
ਹੂੰ
11 ਸਾਲ ਪਹਿਲਾਂ ਇਹ ਰਿਪੋਰਟ ਆਈ।
ਹਾਂ।
ਆਈ ਵੀ ਸਭ ਤੋਂ ਸੀਨੀਅਰ ਮੋਸਟ ਭਾਜਪਾ ਦੇ ਆਗੂ ਸੀਗੇ ਸ਼ਾਂਤਾ ਕੁਮਾਰ ਜੀ, ਜਿਹੜੇ ਹਿਮਾਚਲ ਦੇ ਮੁੱਖ ਮੰਤਰੀ ਸੀ।
ਹੂੰ ਜੀ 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 ਹਿਮਾਚਲ ਦੇ ਮੁੱਖ ਮੰਤਰੀ ਸੀ।
ਅੱਜ 51% ਪੰਜਾਬ ਦਾ ਖੇਤੀਬਾੜੀ ਦੇ ਵਿੱਚ ਕਣਕ ਕੱਲੀ ਦਾ ਕੰਟਰੀਬਿਊਸ਼ਨ ਹੈ ਤੇ ਟੋਟਲ ਤੇ ਕਿਸੇ ਨੂੰ ਪਤਾ ਹੀ ਨਹੀਂਗਾ।
ਹੂੰ ਹੂੰ ਹੂੰ
ਪਿਛਲੇ ਸਾਲ FCI ਨੇ ਕਿੰਨੀ ਪ੍ਰੋਕਿਉਰ ਕੀਤੀ?
ਹੂੰ
95 ਲੱਖ ਟਨ ਦੇ ਵਿੱਚ ਸਾਡੀ 51% ਕੰਟਰੀਬਿਊਸ਼ਨ ਹੈ ਤੇ 19-20 ਦੇ ਵਿੱਚ ਅਸੀਂ 186 ਲੱਖ ਟਨ ਕਣਕ ਪੈਦਾ ਕੀਤੀ, ਅੱਧੋ ਅੱਧ ਚ ਆ ਗਏ ਆ।
ਹੂੰ ਹੂੰ ਸਰਕਾਰ ਦੇ ਕੋਈ ਲੋਕ ਕਹਿੰਦੇ ਨੇ ਕਿ ਸਾਨੂੰ ਤਾਂ ਜ਼ਬਰਦਸਤੀ ਖਰੀਦਣੀ ਪੈ ਰਹੀ ਹੈ, ਮਹਿੰਗੀ ਫਸਲ ਪੰਜਾਬ ਦੇ ਵਿੱਚੋਂ ਖਰੀਦਦੇ ਆ, ਸਾਨੂੰ ਤਾਂ ਸਸਤੀ ਫਸਲ ਬਾਹਰੋਂ ਮਿਲ ਜਾਂਦੀ ਹੈ।
ਅੱਜ ਪੁੱਛੋ ਕਣਕ ਦਾ ਰੇਟ ਕੀ ਹੈ? ਅੱਜ 37 ਰੁਪਏ ਕਿਲੋ ਹੈ ਰੇਟ, ਜਿਹੜਾ MSP ਹੈ ਇਸ ਸਾਲ ਦਾ ਬੜੇ ਦਮਕ ਜੇ ਮਾਰ ਕੇ ਅਨਾਉਂਸ ਕੀਤਾ ਭਾਰਤ ਸਰਕਾਰ ਨੇ, ਉਹ ਪਤਾ ਕਿੰਨਾ?
ਹੂੰ
2425 ਰੁਪਏ।
ਹੂੰ
ਤੇ ਇਹਦਾ ਮਤਲਬ 60 ਦਿਨਾਂ ਦੇ ਵਿੱਚ ਜਿਹੜੀ ਪਿਛਲੀ ਖਰੀਦੀ ਹੈ ਉਹ 2200 ਕਿੰਨੇ ਤੇ ਖਰੀਦੀ ਹੈ, ਉਹਦਾ ਰੇਟ 3700 ਰੁਪਈਆ ਕਿਸ ਤਰ੍ਹਾਂ ਕੁਇੰਟਲ ਹੋ ਗਿਆ?
ਹੂੰ ਹੂੰ।
ਅੱਜ ਸਰਕਾਰ ਨੇ ਕਿਤੇ ਸੋਚਿਆ? ਜੇ ਮਜਬੂਰੀ 'ਚ ਸਾਡੇ ਕੋਲੋਂ ਖਰੀਦ ਰਹੇ, ਹੁਣ ਵੇਚ ਕਿਉਂ ਰਹੇ ਓਪਨ ਮਾਰਕੀਟ ਦੇ ਵਿੱਚ? ਉਹ ਸਰਕਾਰ ਹੀ ਵੇਚ ਰਹੀ ਹੈ ਨਾ।